ਕਿੰਨੇ ਵੀ ਤਰ੍ਹਾਂ ਦੇ ਆਪਾਂ ਪਕੌੜੇ ਆ ਜਿਹੜੇ ਖਾ ਲਈਏ, ਪਰ paneer ਦੇ ਪਕੌੜੇ ਹਰ ਇੱਕ ਦੇ ਮਨਪਸੰਦ ਤੇ ਫੇਵਰੇਟ ਰਹਿਣਗੇ। ਅੱਜ ਆਪਾਂ ਘਰ ਦੇ ਵਿੱਚ ਫਰੈਸ਼ ਫਰੈਸ਼ paneer ਤੋਂ paneer ਦੇ ਪਕੌੜੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਧਨੀਏ ਦਾ ਜਿਹੜਾ ਪੇਸਟ ਤਿਆਰ ਕਰ ਲਿਆ ਸੀ, ਇਹਦੇ ਵਿੱਚ ਇੱਕ ਚਮਚ ਆਪਾਂ ਨਮਕ ਐਡ ਕਰਾਂਗੇ ਤੇ ਜੀਰਾ ਪਾਊਡਰ ਐਡ ਕਰਾਂਗੇ, ਥੋੜਾ ਜਿਹਾ ਆਮਚੂਰ ਪਾਊਡਰ ਵੀ ਐਡ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲਾ ਤਿਆਰ ਕਰ ਲਾਂਗੇ। ਤੇ ਹੁਣ ਆਪਾਂ paneer ਨੂੰ ਸੈਂਟਰ 'ਚੋਂ ਕੱਟ ਕਰਕੇ ਮਸਾਲਾ ਜਿਹੜਾ ਵਿੱਚ ਭਰ ਦੇਵਾਂਗੇ ਤੇ ਸਾਰੇ paneer ਦੇ ਟੁਕੜੇ ਆਪਾਂ ਇਸੇ ਤਰ੍ਹਾਂ ਤਿਆਰ ਕਰਾਂਗੇ। ਅਤੇ ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖਾਂਗੇ ਅਤੇ ਇੱਕ ਬਾਉਲ ਲਵਾਂਗੇ, ਉਹਦੇ ਵਿੱਚ ਇੱਕ ਕਟੋਰੀ ਆਪਾਂ ਬੇਸਣ ਦੀ ਪਾਵਾਂਗੇ ਅਤੇ ਸਾਰੇ ਮਸਾਲੇ ਜਿਹੜੇ ਇਹਦੇ ਵਿੱਚ ਐਡ ਕਰਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਬੈਟਰ ਹੈ ਜਿਹੜਾ ਤਿਆਰ ਕਰ ਲਾਂਗੇ। ਬੈਟਰ ਹੈ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਗਾੜਾ ਵੀ ਨਹੀਂ ਹੋਣਾ ਚਾਹੀਦਾ। ਦੇਖੋ ਜਿਸ ਤਰ੍ਹਾਂ ਵੀਡੀਓ 'ਚ ਦਿਖ ਰਿਹਾ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਹਨੂੰ ਆਪਾਂ 2-3 ਮਿੰਟ ਚੰਗੀ ਤਰ੍ਹਾਂ ਇੱਕੋ ਡਾਇਰੈਕਸ਼ਨ ਦੇ ਵਿੱਚ ਇਸ ਤਰ੍ਹਾਂ ਫੈਂਟਾਂਗੇ। ਅਤੇ ਹੁਣ ਆਪਾਂ paneer ਦੇ ਜਿਹੜੇ ਸਲਾਈਸਿਸ ਤਿਆਰ ਕੀਤੇ ਸੀ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਚਮਚੇ ਦੇ ਨਾਲ ਜਾਂ ਫਿਰ ਆਪਣੇ ਹੱਥਾਂ ਦੇ ਨਾਲ ਹੀ paneer ਦੇ ਪਕੌੜਿਆਂ ਨੂੰ ਗਰਮ-ਗਰਮ ਤੇਲ ਦੇ ਵਿੱਚ ਫਰਾਈ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਹਾਫ ਫਰਾਈ ਕਰਾਂਗੇ, ਫਿਰ ਜਦੋਂ ਵੀ ਆਪਾਂ ਨੇ ਇਹਨਾਂ ਨੂੰ ਖਾਣਾ ਹੋਊਗਾ ਉਦੋਂ ਆਪਾਂ ਫੁੱਲ ਫਰਾਈ ਕਰਕੇ ਗਰਮਾ ਗਰਮ ਹੈ ਜਿਹੜੇ paneer ਦੇ ਪਕੌੜੇ ਖਾ ਲਵਾਂਗੇ। ਜਦੋਂ ਵੀ ਤੁਹਾਡੇ ਮਹਿਮਾਨ ਆਏ ਹੋਣ, ਪਹਿਲਾਂ ਤੁਸੀਂ ਹਾਫ ਫਰਾਈ ਕਰਕੇ ਰੱਖ ਲਓ, ਫਿਰ 2 ਮਿੰਟਾਂ ਦੇ ਵਿੱਚ ਫੁੱਲ ਫਰਾਈ ਕਰਕੇ ਉਹਨਾਂ ਨੂੰ ਸਰਵ ਕਰ ਦਿਓ। ਬਹੁਤ ਹੀ ਜ਼ਿਆਦਾ ਟੇਸਟੀ paneer ਦੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਮੇਰੀ ਇਹ Recipe ਦੇ ਨਾਲ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ।